ਚਰਨਜੀਤ ਸਿੰਘ channi 16,830 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਵੱਡਾ ਮਾਰਜਨ, 16,830 ਵੋਟਾਂ ਦੇ ਨਾਲ ਅੱਗੇ ਚਰਨਜੀਤ ਸਿੰਘ channi। ਤਾਂ ਚਰਨਜੀਤ ਸਿੰਘ channi ਸ਼ੁਰੂਆਤੀ ਰੁਝਾਨ ਤੋਂ ਹੀ ਅੱਗੇ ਚੱਲ ਰਹੇ ਨੇ। ਹਾਲਾਂਕਿ ਦੂਜੇ ਪਾਸੇ ਸੁਸ਼ੀਲ ਰਿੰਕੂ ਦੂਜੇ ਨੰਬਰ ਤੇ ਨੇ, ਤਾਂ ਬਹੁਤ ਜ਼ਿਆਦਾ ਮਾਰਜਨ ਦੇ ਨਾਲ ਚਰਨਜੀਤ ਸਿੰਘ channi ਅੱਗੇ ਚੱਲ ਰਹੇ ਨੇ। ਚਰਨਜੀਤ ਸਿੰਘ channi ਹੋਰਾਂ ਤੇ ਲਗਾਤਾਰ ਚਰਚਾ ਚੱਲ ਰਹੀ ਸੀ ਕਿ ਉਹ ਇਸ ਸੀਟ ਨੂੰ ਕੱਢ ਸਕਦੇ ਨੇ। ਤਾਂ ਦੱਸ ਦਈਏ ਕਿ ਕਰੀਬ 17,000 ਲੀਡ ਦੇ ਨਾਲ ਉਹ ਅੱਗੇ ਚੱਲ ਰਹੇ ਨੇ। ਦੂਜੇ ਪਾਸੇ ਜੇਕਰ ਨੈਸ਼ਨਲ ਦੀ ਗੱਲ ਕਰੀਏ ਤਾਂ ਯੂਪੀ ਦੇ ਵਿੱਚ ਵੱਡਾ ਉਲਟਫੇਰ ਦੇਖਣ ਨੂੰ ਮਿਲ ਰਿਹਾ ਹੈ। ਇੰਡੀਆ ਗੱਠਜੋੜ 37 ਸੀਟਾਂ ਦੇ ਉੱਪਰ ਲੜ ਰਿਹਾ ਹੈ ਔਰ ਸਮਾਜਵਾਦੀ ਪਾਰਟੀ ਲਗਾਤਾਰ ਉੱਥੇ ਹੀ ਲੀਡ ਕਰਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਪੀਐਮ ਮੋਦੀ ਦੇ ਅੱਧੀ ਦਰਜਨ ਮੰਤਰੀ ਨੇ ਜਿਹੜੇ ਉਹ ਪਿੱਛੇ ਚੱਲ ਰਹੇ ਨੇ। ਤਾਂ ਅਮੇਠੀ ਸੀਟ ਦੀ ਗੱਲ ਕਰਦੇ ਹਾਂ, ਅਮੇਠੀ ਸੀਟ ਤੋਂ ਕਿਸ਼ੋਰੀ ਲਾਲ ਅੱਗੇ ਚੱਲ ਰਹੇ ਨੇ, ਜੋ ਕਿ ਗਾਂਧੀ ਪਰਿਵਾਰ ਦੇ ਲਗਾਤਾਰ ਕਰੀਬ ਮੰਨੇ ਜਾਂਦੇ ਨੇ ਤੇ ਗਾਂਧੀ ਪਰਿਵਾਰ ਦੇ ਖਾਸਮ ਖਾਸ ਮੰਨੇ ਜਾਂਦੇ ਨੇ। ਸ਼੍ਰੀਮਤੀ ਇਰਾਨੀ ਪਿੱਛੇ ਜਾ ਰਹੀ ਹੈ। ਹਾਲਾਂਕਿ ਪਿਛਲੀ ਵਾਰ ਦੇਖਿਆ ਹੋਵੇਗਾ ਕਿ ਅਮੇਠੀ ਤੋਂ ਰਾਹੁਲ ਗਾਂਧੀ ਚੋਣ ਦੇ ਵਿੱਚ ਹਾਰ ਗਏ ਸੀ, ਪਰ ਇਸ ਵਾਰ ਦੱਸ ਦਈਏ ਕਿ ਅਮੇਠੀ ਤੋਂ ਸ਼੍ਰੀਮਤੀ ਇਰਾਨੀ ਪਿੱਛੇ ਜਾ ਰਹੇ ਨੇ ਤੇ ਕਿਸ਼ੋਰੀ ਲਾਲ ਅੱਗੇ ਜਾ ਰਹੇ ਨੇ। ਤਾਂ ਦੂਜੇ ਪਾਸੇ ਜੇਕਰ punjab ਦੀ ਗੱਲ ਕਰੀਏ ਤਾਂ ਕਾਂਗਰਸ ਕਰੀਬ 7 ਸੀਟਾਂ ਉੱਤੇ ਤੇ 3 ਸੀਟਾਂ ਉੱਤੇ ਆਮ ਆਦਮੀ ਪਾਰਟੀ ਨੇ ਆਪਣੀ ਲੀਡ ਬਣਾਈ ਹੋਈ ਹੈ। ਤਾਂ ਲਗਾਤਾਰ ਚਰਨਜੀਤ ਸਿੰਘ channi ਔਰ ਦੂਜੇ ਪਾਸੇ amritpal singh ਹੋਰੀ ਲੀਡ ਦੇ ਵੱਲ ਵਧਦੇ। ਚਰਨਜੀਤ ਸਿੰਘ channi 16,830 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਵੱਡਾ ਮਾਰਜਨ, 16,830 ਵੋਟਾਂ ਦੇ ਨਾਲ ਅੱਗੇ ਚਰਨਜੀਤ ਸਿੰਘ channi। ਤਾਂ ਚਰਨਜੀਤ ਸਿੰਘ channi ਸ਼ੁਰੂਆਤੀ ਰੁਝਾਨ ਤੋਂ ਹੀ ਅੱਗੇ ਚੱਲ ਰਹੇ ਨੇ। ਹਾਲਾਂਕਿ ਦੂਜੇ ਪਾਸੇ ਸੁਸ਼ੀਲ ਰਿੰਕੂ ਦੂਜੇ ਨੰਬਰ ਤੇ ਨੇ, ਤਾਂ ਬਹੁਤ ਜ਼ਿਆਦਾ ਮਾਰਜਨ ਦੇ ਨਾਲ ਚਰਨਜੀਤ ਸਿੰਘ channi ਅੱਗੇ ਚੱਲ ਰਹੇ ਨੇ। ਚਰਨਜੀਤ ਸਿੰਘ channi ਹੋਰਾਂ ਤੇ ਲਗਾਤਾਰ ਚਰਚਾ ਚੱਲ ਰਹੀ ਸੀ ਕਿ ਉਹ ਇਸ ਸੀਟ ਨੂੰ ਕੱਢ ਸਕਦੇ ਨੇ। ਤਾਂ ਦੱਸ ਦਈਏ ਕਿ ਕਰੀਬ 17,000 ਲੀਡ ਦੇ ਨਾਲ ਉਹ ਅੱਗੇ ਚੱਲ ਰਹੇ ਨੇ। ਦੂਜੇ ਪਾਸੇ ਜੇਕਰ ਨੈਸ਼ਨਲ ਦੀ ਗੱਲ ਕਰੀਏ ਤਾਂ ਯੂਪੀ ਦੇ ਵਿੱਚ ਵੱਡਾ ਉਲਟਫੇਰ ਦੇਖਣ ਨੂੰ ਮਿਲ ਰਿਹਾ ਹੈ। ਇੰਡੀਆ ਗੱਠਜੋੜ 37 ਸੀਟਾਂ ਦੇ ਉੱਪਰ ਲੜ ਰਿਹਾ ਹੈ ਔਰ ਸਮਾਜਵਾਦੀ ਪਾਰਟੀ ਲਗਾਤਾਰ ਉੱਥੇ ਹੀ ਲੀਡ ਕਰਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਪੀਐਮ ਮੋਦੀ ਦੇ ਅੱਧੀ ਦਰਜਨ ਮੰਤਰੀ ਨੇ ਜਿਹੜੇ ਉਹ ਪਿੱਛੇ ਚੱਲ ਰਹੇ ਨੇ। ਤਾਂ ਅਮੇਠੀ ਸੀਟ ਦੀ ਗੱਲ ਕਰਦੇ ਹਾਂ, ਅਮੇਠੀ ਸੀਟ ਤੋਂ ਕਿਸ਼ੋਰੀ ਲਾਲ ਅੱਗੇ ਚੱਲ ਰਹੇ ਨੇ, ਜੋ ਕਿ ਗਾਂਧੀ ਪਰਿਵਾਰ ਦੇ ਲਗਾਤਾਰ ਕਰੀਬ ਮੰਨੇ ਜਾਂਦੇ ਨੇ ਤੇ ਗਾਂਧੀ ਪਰਿਵਾਰ ਦੇ ਖਾਸਮ ਖਾਸ ਮੰਨੇ ਜਾਂਦੇ ਨੇ। ਸ਼੍ਰੀਮਤੀ ਇਰਾਨੀ ਪਿੱਛੇ ਜਾ ਰਹੀ ਹੈ। ਹਾਲਾਂਕਿ ਪਿਛਲੀ ਵਾਰ ਦੇਖਿਆ ਹੋਵੇਗਾ ਕਿ ਅਮੇਠੀ ਤੋਂ ਰਾਹੁਲ ਗਾਂਧੀ ਚੋਣ ਦੇ ਵਿੱਚ ਹਾਰ ਗਏ ਸੀ, ਪਰ ਇਸ ਵਾਰ ਦੱਸ ਦਈਏ ਕਿ ਅਮੇਠੀ ਤੋਂ ਸ਼੍ਰੀਮਤੀ ਇਰਾਨੀ ਪਿੱਛੇ ਜਾ ਰਹੇ ਨੇ ਤੇ ਕਿਸ਼ੋਰੀ ਲਾਲ ਅੱਗੇ ਜਾ ਰਹੇ ਨੇ। ਤਾਂ ਦੂਜੇ ਪਾਸੇ ਜੇਕਰ punjab ਦੀ ਗੱਲ ਕਰੀਏ ਤਾਂ ਕਾਂਗਰਸ ਕਰੀਬ 7 ਸੀਟਾਂ ਉੱਤੇ ਤੇ 3 ਸੀਟਾਂ ਉੱਤੇ ਆਮ ਆਦਮੀ ਪਾਰਟੀ ਨੇ ਆਪਣੀ ਲੀਡ ਬਣਾਈ ਹੋਈ ਹੈ। ਤਾਂ ਲਗਾਤਾਰ ਚਰਨਜੀਤ ਸਿੰਘ channi ਔਰ ਦੂਜੇ ਪਾਸੇ amritpal singh ਹੋਰੀ ਲੀਡ ਦੇ ਵੱਲ ਵਧਦੇ ਜਾ ਰਹੇ ਨੇ। ਚਰਨਜੀਤ ਸਿੰਘ channi 16,830 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਵੱਡਾ ਮਾਰਜਨ, 16,830 ਵੋਟਾਂ ਦੇ ਨਾਲ ਅੱਗੇ ਚਰਨਜੀਤ ਸਿੰਘ channi। ਤਾਂ ਚਰਨਜੀਤ ਸਿੰਘ channi ਸ਼ੁਰੂਆਤੀ ਰੁਝਾਨ ਤੋਂ ਹੀ ਅੱਗੇ ਚੱਲ ਰਹੇ ਨੇ। ਹਾਲਾਂਕਿ ਦੂਜੇ ਪਾਸੇ ਸੁਸ਼ੀਲ ਰਿੰਕੂ ਦੂਜੇ ਨੰਬਰ ਤੇ ਨੇ, ਤਾਂ ਬਹੁਤ ਜ਼ਿਆਦਾ ਮਾਰਜਨ ਦੇ ਨਾਲ ਚਰਨਜੀਤ ਸਿੰਘ channi ਅੱਗੇ ਚੱਲ ਰਹੇ ਨੇ। ਚਰਨਜੀਤ ਸਿੰਘ channi ਹੋਰਾਂ ਤੇ ਲਗਾਤਾਰ ਚਰਚਾ ਚੱਲ ਰਹੀ ਸੀ ਕਿ ਉਹ ਇਸ ਸੀਟ ਨੂੰ ਕੱਢ ਸਕਦੇ ਨੇ। ਤਾਂ ਦੱਸ ਦਈਏ ਕਿ ਕਰੀਬ 17,000 ਲੀਡ ਦੇ ਨਾਲ ਉਹ ਅੱਗੇ ਚੱਲ ਰਹੇ ਨੇ। ਦੂਜੇ ਪਾਸੇ ਜੇਕਰ ਨੈਸ਼ਨਲ ਦੀ ਗੱਲ ਕਰੀਏ ਤਾਂ ਯੂਪੀ ਦੇ ਵਿੱਚ ਵੱਡਾ ਉਲਟਫੇਰ ਦੇਖਣ ਨੂੰ ਮਿਲ ਰਿਹਾ ਹੈ। ਇੰਡੀਆ ਗੱਠਜੋੜ 37 ਸੀਟਾਂ ਦੇ ਉੱਪਰ ਲੜ ਰਿਹਾ ਹੈ ਔਰ ਸਮਾਜਵਾਦੀ ਪਾਰਟੀ ਲਗਾਤਾਰ ਉੱਥੇ ਹੀ ਲੀਡ ਕਰਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਪੀਐਮ ਮੋਦੀ ਦੇ ਅੱਧੀ ਦਰਜਨ ਮੰਤਰੀ ਨੇ ਜਿਹੜੇ ਉਹ ਪਿੱਛੇ ਚੱਲ ਰਹੇ ਨੇ। ਤਾਂ ਅਮੇਠੀ ਸੀਟ ਦੀ ਗੱਲ ਕਰਦੇ ਹਾਂ, ਅਮੇਠੀ ਸੀਟ ਤੋਂ ਕਿਸ਼ੋਰੀ ਲਾਲ ਅੱਗੇ ਚੱਲ ਰਹੇ ਨੇ, ਜੋ ਕਿ ਗਾਂਧੀ ਪਰਿਵਾਰ ਦੇ ਲਗਾਤਾਰ ਕਰੀਬ ਮੰਨੇ ਜਾਂਦੇ ਨੇ ਤੇ ਗਾਂਧੀ ਪਰਿਵਾਰ ਦੇ ਖਾਸਮ ਖਾਸ ਮੰਨੇ ਜਾਂਦੇ ਨੇ। ਸ਼੍ਰੀਮਤੀ ਇਰਾਨੀ ਪਿੱਛੇ ਜਾ ਰਹੀ ਹੈ। ਹਾਲਾਂਕਿ ਪਿਛਲੀ ਵਾਰ ਦੇਖਿਆ ਹੋਵੇਗਾ ਕਿ ਅਮੇਠੀ ਤੋਂ ਰਾਹੁਲ ਗਾਂਧੀ ਚੋਣ ਦੇ ਵਿੱਚ ਹਾਰ ਗਏ ਸੀ, ਪਰ ਇਸ ਵਾਰ ਦੱਸ ਦਈਏ ਕਿ ਅਮੇਠੀ ਤੋਂ ਸ਼੍ਰੀਮਤੀ ਇਰਾਨੀ ਪਿੱਛੇ ਜਾ ਰਹੇ ਨੇ ਤੇ ਕਿਸ਼ੋਰੀ ਲਾਲ ਅੱਗੇ ਜਾ ਰਹੇ ਨੇ। ਤਾਂ ਦੂਜੇ ਪਾਸੇ ਜੇਕਰ punjab ਦੀ ਗੱਲ ਕਰੀਏ ਤਾਂ ਕਾਂਗਰਸ ਕਰੀਬ 7 ਸੀਟਾਂ ਉੱਤੇ ਤੇ 3 ਸੀਟਾਂ ਉੱਤੇ ਆਮ ਆਦਮੀ ਪਾਰਟੀ ਨੇ ਆਪਣੀ ਲੀਡ ਬਣਾਈ ਹੋਈ ਹੈ। ਤਾਂ ਲਗਾਤਾਰ ਚਰਨਜੀਤ ਸਿੰਘ channi ਔਰ ਦੂਜੇ ਪਾਸੇ amritpal singh ਹੋਰੀ ਲੀਡ ਦੇ ਵੱਲ ਵਧਦੇ ਜਾ ਰਹੇ ਨੇ।